ਆ ਦੇਖੋ ਜੀ, ਸਾਰਾ ਸਮਾਨ ਜਿਹੜਾ ਰਾਜਨਗਰ ਦੇ ਘਰ ਦੇ, ਆਹ ਘਰ ਹੈ ਜੀ, ਸਾਰਾ ਘਰ ਦੇ ਬਾਹਰ ਜਿਹੜਾ ਸਮਾਨ ਰੱਖਿਆ ਹੋਇਆ ਤੇ ਗੱਲਬਾਤ ਕਰਾਂਗੇ ਕੀ ਕਾਰਨਾਂ ਕਰਕੇ ਜਿਹੜਾ ਸਮਾਨ ਜਿਹੜਾ ਰੱਖਿਆ।
ਕਿਰਾਏ ਤੇ ਦਿੱਤਾ ਸੀ ਤੁਸੀਂ? ਹਾਂਜੀ। ਹੁਣ ਕਿਰਾਏਦਾਰ ਹੀ ਅੰਦਰ ਰਹਿਣਗੇ?
ਹਾਂਜੀ ਭਾਈ, ਉਹ ਬਿਜਲੀ ਮੇਰੀ ਮਾਤਾ ਦੇ ਨਾਂ ਤੇ ਮਕਾਨ ਆ ਜੀ।
ਭਾਜੀ, ਮਕਾਨ ਕਿਹਨਾਂ ਦੇ ਨਾਮ ਹੈ ਜੀ ਇਹ? ਇੱਕ ਅੱਛਾ
ਤਰਤਾਲੀ ਹਜ਼ਾਰ ਰੁਪਇਆ ਬਿਜਲੀ ਦਾ ਬਿੱਲ ਹੈ, ਬਿਜਲੀ ਦਾ ਬਿੱਲ ਤੱਕ ਨਹੀਂ ਦੇ ਰਹੇ ਜੀ।
ਹੂੰ
ਜੇ ਪੈਸੇ ਮੰਗਦਾ ਤਾਂ ਬਿਆਨਾ ਖਤਮ ਹੋਣ ਤੋਂ ਬਾਅਦ ਜੀ ਇਹਨਾਂ ਕੋਲ ਜਿਹੜਾ ਕਿਰਾਇਆ ਉੱਪਰ ਬੰਦੇ ਆਪਾਂ।
ਕੌਣ ਰਹਿ ਕੌਣ ਰਿਹਾ ਭਾਈ ਤੁਹਾਡੇ ਮਕਾਨ 'ਚ ਹੁਣ?
ਓਏ ਆਹੀ ਚਾਰ ਜਣੇ ਰਹਿੰਦੇ ਪਏ ਜੀ। ਉੱਤੋਂ ਸਾਨੂੰ ਧਮਕੀਆਂ ਦਿੰਦੇ, ਸਾਡੀ ਭੈਣ ਨੂੰ ਆਹ ਕੀਤਾ, ਸਾਡੀ ਮਾਂ ਨੂੰ ਆਹ ਕੀਤਾ ਜੀ। ਆਪਾਂ ਦੁਖੀ ਹੋਏ ਪਏ ਆ।
ਨਹੀਂ, ਇਹ ਕਦ ਇਹ ਕੀ ਕਿਰਾਏਦਾਰ ਦਿੱਤਾ ਤੁਸੀਂ? ਕਿਰਾਏ ਤੇ ਚਾੜੇ?
ਕਿਰਾਏ ਤੇ ਦਿੱਤਾ ਸੀ ਯਾਰ, ਉਹ ਡੇਢ ਸਾਲ ਹੋ ਚੱਲਾ ਜੀ ਕਿਰਾਏ ਤੇ ਜੀ।
ਕਿੰਨਾ ਟਾਈਮ ਹੋ ਗਿਆ ਕਿਰਾਏ ਤੇ ਦਿੱਤੇ ਨੂੰ ਮਕਾਨ? ਡੇਢ ਸਾਲ?
ਹਾਂਜੀ,
ਤੇ ਕੀ ਗੱਲ ਬਾਕੀ ਐਗਰੀਮੈਂਟ ਹੋਇਆ ਸੀ ਕੋਈ ਤੁਹਾਡਾ ਕੋਈ ਇਹਨਾਂ ਨਾਲ?
ਐਗਰੀਮੈਂਟ ਸਾਰਾ ਕੁਝ ਪਿਆ ਜੀ।
ਕਿੰਨੇ ਸਾਲ ਦਾ ਐਗਰੀਮੈਂਟ ਕੀਤਾ, ਕਿੰਨੇ ਮਹੀਨੇ ਦਾ ਕੀਤਾ?
ਸਰ, ਸਾਲ ਦਾ ਐਗਰੀਮੈਂਟ ਕੀਤਾ ਜੀ, ਐਗਰੀਮੈਂਟ ਖਤਮ ਹੋਣ ਤੋਂ ਬਾਅਦ ਦੀ ਗੱਲ ਆਈ ਵਾਲੀ।
ਹੂੰ ਤੇ ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈਗਾ ਭਾਜੀ ਫਿਰ?
ਉਸ ਤੋਂ ਬਾਅਦ ਸਾਡਾ ਸਰ ਜੀ, ਮੇਰੀ ਇੱਕ ਪਾਪਾ ਦੀ ਡੈਥ ਹੋ ਗਈ ਆ, ਉਹੀ ਪੈਸੇ ਮਿਲ ਗਏ, ਆਪਾਂ ਜਗ੍ਹਾ ਲਈ ਸੀ ਲੋਨ ਤੇ ਜੀ।
ਹਾਂ ਹੂੰ
ਓਏ ਆਪਾਂ ਉਹੀ ਲੋਨ ਤੇ ਆਪਾਂ ਚੱਲਦੇ ਪਏ, ਇਹ ਅੱਜ ਧੱਕੇ ਕਰਦੇ ਪਏ ਸਾਡੇ ਸਾਰਿਆਂ ਨਾਲ ਜੀ।
ਹੂੰ
ਉਹ ਤਾਂ ਉੱਤੋਂ ਸਾਡਾ ਝੂਠਾ ਨਾਮ ਲਾ ਰਹੇ ਕਿ ਇਹਨਾਂ ਨੇ ਆਹ ਕਰਤਾ ਜੀ, ਉਹ ਕਰਤਾ।
ਨਹੀਂ, ਇਹ ਸਮਾਨ ਕਿੰਨਾ ਦਾ ਭਾਜੀ ਇਹ ਸਾਰਾ?
ਇਹ ਸਾਰਾ ਉਹਨਾਂ ਦਾ ਹੀ, ਸਾਨੂੰ ਅੰਦਰ ਰਹਿਣ ਹੀ ਨਹੀਂ ਦਿੰਦੇ ਜੀ।
ਹੈ,
ਆਪਾਂ ਅੰਦਰ ਆਪਾਂ ਇਹਨਾਂ ਨੂੰ ਕਹਿੰਦੇ ਕਿ ਸਾਨੂੰ ਪੈਸੇ ਸਾਨੂੰ ਪੈਸੇ ਦੇ ਦਿਓ ਜਗ੍ਹਾ ਤੇ, ਜਿੱਦਾਂ ਵੀ ਨਿਬੇੜੋ ਸਹੀ।
ਇਹ ਸਮਾਨ ਤੁਸੀਂ ਕੱਢਿਆ ਬਾਹਰ ਭਾਜੀ ਇਹਨਾਂ?
ਹਾਂਜੀ, ਇਹਨਾਂ ਨੇ ਸਰ ਜੀ ਅੰਦਰੋਂ ਤਾਲਾ ਲਾ ਲੈਂਦੇ ਜੀ, ਅੰਦਰ ਨਾ ਕੋਈ ਆ ਸਕੇ।
ਹਾਂ
ਅੰਦਰੋਂ ਤਾਲਾ ਲਾ ਕੇ ਅੰਦਰ ਬਹਿ ਨਾ, ਆਪਾਂ ਘਰੇ ਆਣਾ ਜੀ, ਤੁਸੀਂ ਦੱਸੋ ਕਿੱਦਾਂ ਕਰਨਾ?
ਹੂੰ
ਘਰੇ ਨਹੀਂ ਕੋਈ ਹੈਗਾ ਜੀ, ਜਾਣ ਹੀ ਨਹੀਂ ਦਿੰਦੇ ਸਾਨੂੰ ਘਰ ਜੀ।
ਨਹੀਂ, ਜੇ ਘਰ ਤੁਹਾਡਾ ਵਾ ਤੇ ਤੁਹਾਨੂੰ ਤੁਹਾਨੂੰ ਕਿਉਂ ਨਹੀਂ ਜਾਣ ਦੇ ਰਹੇ ਭਾਜੀ? ਕਿਰਾਏਦਾਰ ਤੇ ਇੰਨਾ ਥੋੜਾ ਅਧਿਕਾਰ ਹੋ ਗਿਆ ਕਿ ਕਿਰਾਏ।
ਨਹੀਂ, ਕਿਰਾਏਦਾਰ ਇੰਨਾ ਹੀ ਕਰਦੇ, ਉਹ ਧੱਕਾ ਕਰਦੇ ਪਏ ਬੋਈ ਸਾਰਾ ਕੁਝ ਸਾਡੇ ਨਾਲ।
ਹੂੰ
ਹੁਣ ਪ੍ਰਸ਼ਾਸਨ ਆਇਆ, ਪੁਲਿਸ ਵਾਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਉਹ ਉਹਨਾਂ ਨੇ ਬੁਲਾਇਆ ਜੀ, ਉੱਥੇ ਚੱਲੇ ਆ ਜੀ।
ਤੇ ਆ ਗਏ ਡਾਕੂਮੈਂਟ ਕਾਦੇ ਤੁਹਾਡੇ ਹੱਥ 'ਚ ਫੜੇ ਹੋਏ ਜਿਹੜੇ?
ਪੁਲਿਸ ਕਿਹਨਾਂ ਵੱਲੋਂ ਬੁਲਾਈ ਗਈ ਭਾਜੀ?
ਇਹ ਸਰ ਜੀ ਮੇਰੇ ਘਰ ਦੀ ਰਜਿਸਟਰੀ ਹੈ ਜੀ,
ਇਹ ਭਾਈ ਰਜਿਸਟਰੀ ਯਾਰ ਭਰਾ ਦੇ ਨਾਂ ਦੀ, ਇਹਦੇ ਨਾਂ
ਅੱਛਾ,
ਇਹ ਮਾਤਾ ਨਾਂ ਤੇ ਆ ਦੇਖੋ, ਇਹ ਮਾਤਾ ਨਾਂ
ਦੀ ਰਜਿਸਟਰੀ ਹੈ। ਇੱਕ ਯਾਰ ਧੱਕਾ ਕਰਦਾ, ਗੱਲ ਖਤਮ ਹੈ।
ਆ
ਆ ਰਜਿਸਟਰੀ ਹੈ।
ਪਹਿਲੇ ਕਹਿੰਦਾ ਮੇਰੇ ਮੈਂ ਘਰ 'ਚ ਤਿੰਨ ਲੱਖ ਲਾਇਆ, ਫਿਰ ਕਹਿੰਦਾ ਦੋ ਲੱਖ ਲਾਇਆ।
ਧੱਕਾ ਹੋ ਰਿਹਾ। ਹੂੰ
ਭਾਈ ਰਿੰਕੂ ਭਾਈ ਦੇ
ਭਾਜੀ, ਡੇਢ ਸਾਲ ਦੇ ਵਿੱਚ ਤਿੰਨ ਤਿੰਨ ਲੱਖ ਰੁਪਏ ਲਾਤਾ ਇਹਨਾਂ ਨੇ।
ਪੁੱਛੋ ਭਾਈ ਇਹਨੂੰ ਕਿਹੜਾ ਤਿੰਨ ਲੱਖ ਲਾਇਆ ਆ?
ਆਹ ਕੀ ਹੈ?
ਸਾਰੀ ਵੀਡੀਓ ਭਾਈ, ਕਿਹੜਾ ਧੱਕਾ ਕੀਤਾ? ਉਲਟ ਭਾਈ ਸਾਡੇ ਕੱਪੜੇ ਖਿੱਚਣ ਦੇ ਧਮਕੀਆਂ ਦੇਣ ਦੇ ਸਾਨੂੰ, ਕੋਰਟ ਕੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ।
ਉੱਤੋਂ ਇਹਨਾਂ ਨੇ ਮਾਂ ਭੈਣ ਦੇ ਸਾਨੂੰ ਗਾਲਾਂ ਚਪੇੜਾਂ ਮਾਰੀਆਂ ਸਾਡੇ ਜੀ, ਇਹਨਾਂ ਦੇ ਜਨਾਨੀਆਂ ਨੂੰ ਚਪੇੜਾਂ ਮਾਰੀਆਂ।
ਇਹਨਾਂ ਦੀ ਭੈਣ ਆ, ਉਹਨੇ ਧੱਕੇ ਮਾਰੇ ਭਾਈ ਸਾਨੂੰ ਦੋ ਵਾਰੀ ਵੀਡੀਓ ਦੇ ਵਿੱਚ।
ਹੂੰ
ਐਲੋ ਆ ਦੇਖੋ ਨੋ
ਆਪਾਂ ਇਹਨਾਂ ਦਾ
ਇਹ ਕੌਣ ਹੈ ਸਰਦਾਰ?
ਐਲੋ ਭਾਈ, ਇਹ ਤੁਸੀਂ ਦੇਖ ਲਓ, ਨੋ ਮਾਰਦੇ ਪਏ ਸਾਡੇ ਖਿੱਚ ਖਿੱਚ ਕੇ।
ਨਹੀਂ, ਇਹ ਸਰਦਾਰ ਜੀ ਕੌਣ ਹੈ ਨਾਲ ਜਿਹੜੇ ਆਏ ਆ?
ਇਹ ਉਹਨਾਂ ਵੱਲੋਂ ਆ ਭਾਈ।
ਭਾਜੀ, ਤੁਸੀਂ ਤਾਂ ਬੈੱਡ ਤੇ ਬੈਠੇ, ਤੁਹਾਨੂੰ ਉਠਾ ਕਿਉਂ ਰਹੇ ਆ?
ਉਹ ਧੱਕੇ ਕਰਦੇ ਪਏ ਜੀ।
ਭਾਈ ਇਹ ਕਹਿੰਦੇ ਆ ਕਿ ਮਕਾਨ ਸਾਡਾ,
ਅੱਛਾ
ਹੂੰ
ਇੱਕ ਇਹਨਾਂ ਨੂੰ ਕਿਰਾਏ ਤੇ ਦਿੱਤਾ, ਇੱਕ ਇਹਨਾਂ ਨੂੰ ਛੱਤ ਦਿੱਤੀ ਭਾਈ ਰਹਿਣ ਨੂੰ, ਉਲਟਾ ਸਾਡੇ ਧੱਕਾ ਕਰ ਰਹੇ ਭਾਈ।
ਹੂੰ ਹੂੰ
ਪੰਜਾਹ ਹਜ਼ਾਰ ਬਿਜਲੀ ਦਾ ਬਿੱਲ ਬਣੇ ਦਾ ਦਿੱਤਾ ਕਿਉਂ ਨਹੀਂ ਜੇ ਤੂੰ ਰਹਿਣਾ ਵਾ?
ਹੂੰ
ਕਿਸ਼ਤਾਂ ਸਾਡੀਆਂ ਮੁੰਡਾ ਦੇ ਰਿਹਾ ਭਾਈ ਲੋਨ ਦੀਆਂ ਸਾਰੀਆਂ, ਤੂੰ ਕੀ ਲੈਣਾ ਦੇਣਾ ਵਿੱਚੋਂ? ਕਹਿੰਦਾ ਤਿੰਨ ਲੱਗਾ, ਫੈਸਲਾ ਹੋਇਆ, ਕਹਿੰਦਾ ਤਿੰਨ ਲੱਗਾ।
ਹੂੰ ਹੂੰ
ਆਪਾਂ ਕਿਹਾ ਜੋ ਤੇਰਾ ਲੱਗਾ ਬਿੱਲ ਲਿਆ, ਜਿੰਨਾ ਬਿੱਲ ਦੇ ਤੇਰੇ ਜੈਨੂਅਲ ਪੈਸੇ ਬਣਦੇ ਆ ਅਸੀਂ ਤੈਨੂੰ ਦਿੰਨੇ ਆ, ਤੇ ਤੂੰ ਸਾਡਾ ਘਰ ਖਾਲੀ ਕਰ ਦੇ।
ਹੂੰ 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 ਹੂੰ
ਚਾਰ ਵਾਰੀ ਫੈਸਲਾ ਹੋਇਆ ਭਾਈ, ਰਿੰਕੂ ਭਾਈ ਦੇ ਦਫ਼ਤਰ ਬਹਿ ਕੇ ਵੀ ਹੋਇਆ, ਸ਼ੀਤਲ ਹਾਂਜੀ ਭਾਈ ਥਾਣੇ ਦੇ ਵਿੱਚ ਵੀ ਹੋਏ ਆ।
ਅੱਛਾ, ਫੈਸਲੇ ਹੋਏ ਪਹਿਲੇ ਸਾਰੇ? ਹੂੰ
ਹੁਣ ਮਿੱਕੋ ਭਾਈ ਹੈ ਦਾਨਿਸ਼ਮੰਦਾ ਦਾ ਕਾਉਂਸਲਰ ਜੀ, ਡਾਕਟਰ ਮਨੀਸ਼, ਹੁਣ ਉਹਨਾਂ ਨੇ ਫੈਸਲਾ ਕੀਤਾ ਸੀ, ਇਹ ਉਦੋਂ ਵੀ ਮੁੱਕਰ ਗਿਆ ਭਾਜੀ।
ਹੂੰ ਹੂੰ ਹੁਣ ਕੀ ਫੈਸਲਾ ਕੀ ਹੋਇਆ ਸੀ ਹੁਣ ਲਾਸਟ?
ਹੁਣ ਕੋਈ ਹੁਣ ਵੀ ਭਾਈ ਇਹਨਾਂ ਫੈਸਲਾ ਹੋਇਆ ਸੀ ਕਿ ਇਹਨਾਂ ਆਪਾਂ ਨੂੰ ਕਿਹਾ ਜੋ ਤੇਰੇ ਪੈਸੇ ਬਣਦੇ ਆ ਜੈਨੂਅਲ ਤੈਨੂੰ ਦੇ ਦਾਂਗੇ, ਤੂੰ ਘਰ ਖਾਲੀ ਕਰ ਦੇ।
ਹੂੰ ਹੂੰ ਉਹਨਾਂ ਦਾ ਕੀ ਕਹਿਣਾ ਕਿ ਮੈਂ ਤਿੰਨ ਲੱਖ ਲਾਇਆ ਤਾਂ ਨਹੀਂ ਖਾਲੀ ਕਰਨਾ?
ਇਹ ਉਲਟ ਸਾਨੂੰ ਕਹਿ ਰਿਹਾ ਉੱਤੋਂ, ਕਹਿੰਦਾ ਤਿੰਨ ਲੱਖ ਲਾਇਆ, ਮੈਂ ਨਹੀਂ ਖਾਲੀ ਕਰਨਾ, ਘਰ ਮੇਰਾ ਵਾ।
ਅੱਛਾ, ਤਿੰਨ ਲੱਖ ਚ ਘਰ ਹੋ ਗਿਆ।
ਕਹਿੰਦਾ ਮੇਰਾ ਘਰ ਆ ਤਿੰਨ ਲੱਖ ਦੇ, ਸਵਾ ਦੋ ਮਰਲੇ ਜਗ੍ਹਾ ਭਾਈ ਇਹ।
ਇਹ ਕਿੰਨੀ ਜਗ੍ਹਾ ਹੈਗੀ ਬਾਈ ਟੋਟਲ? ਹੂੰ ਹੂੰ
ਕਹਿੰਦਾ ਮੇਰਾ ਘਰ ਹੈਗੀ ਆ।
ਸਮਾਨ ਕਿੰਨੇ ਕੱਢਿਆ ਬਾਹਰ?
ਭਾਈ ਆਪਾਂ ਕੱਢਿਆ ਸਮਾਨ ਭਾਈ ਇਹਦਾ।
ਅੱਛਾ, ਇਹਨਾਂ ਦਾ ਕੱਢਿਆ ਸਮਾਨ।
ਹਾਂਜੀ ਭਾਈ।
ਅੱਛਾ, ਇਹਨਾਂ ਦਾ ਸਮਾਨ ਆ ਸਾਰਾ।
ਭਾਈ ਧੱਕਾ ਕਰਦਾ ਸਾਡੇ ਨਾਲ ਯਾਰ ਹਰ ਵਾਰੀ।
ਦੁਖੀ ਕੀਤਾ ਵਾ ਭਾਈ ਇਹਨਾਂ ਨੇ ਡੇਢ ਸਾਲ ਤੋਂ ਯਾਰ ਯਾਰ ਜਿੰਨੇ ਫੈਸਲੇ ਕਰਦੇ, ਫੈਸਲਾ ਕਰਕੇ ਬਾਅਦ ਚ ਮੁੱਕਰ ਜਾਂਦਾ, ਆਂਦਾ ਨਹੀਂ, ਫੋਨ ਨਹੀਂ ਕਰਦਾ ਭਾਜੀ ਇਹ, ਬਾਅਦ ਚੋਂ ਨਾ
ਅੱਛਾ।
ਹੂੰ ਹੂੰ
ਫੋਨ ਚੱਕਦਾ ਵਾ, ਕਿਸੇ ਫੈਸਲੇ 'ਚ ਨਹੀਂ ਆਂਦਾ ਭਾਜੀ ਇਹ।
ਅੱਛਾ।
ਹੂੰ
ਇੱਕ ਪਾਸੇ ਬੰਦਾ ਕਵੇ ਪੈਰ ਪਾਉਂਦਾ, ਦੂਜੇ ਪਾਸੇ ਪੈਰ ਪਾ ਕੇ ਮੁੱਕਰ ਜਾਂਦਾ ਭਾਜੀ। ਇਹਨੂੰ ਕੋਈ ਜ਼ਬਾਨ ਥੋੜੀ ਇਹਦੀ ਬੰਦੇ
ਭਾਜੀ, ਐਡੇ ਮੋਹਰ ਦੁਆਰਾ ਨੇ ਵਿੱਚ ਫੈਸਲੇ ਕਰਵਾਏ ਆ, ਫਿਰ ਵੀ ਫੈਸਲੇ ਨਹੀਂ ਹੋਏ ਤੱਕ।
ਤਾਂ ਵੀ ਨਹੀਂ ਆਂਦਾ, ਆਂਦਾ ਨਹੀਂ ਭਾਜੀ, ਫੋਨ ਨਹੀਂ ਚੱਕਦਾ ਭਾਈ ਬਾਅਦ ਚੋਂ।
ਇਹ ਆਪ ਨਹੀਂ ਆਂਦੇ। ਹੂੰ
ਮੈਂ ਕੰਮ ਤੇ ਆ, ਮੈਂ ਆਫਿਸ ਆ ਗਿਆ, ਉੱਥੇ ਆ ਗਿਆ ਵਾਂ। ਹੁਣ ਭਾਈ ਆਪਾਂ ਇਹਦੇ ਅੰਦਰ ਆਏ ਆ, ਇਹਦੀ ਮੰਮੀ ਨਾ ਬੈਠੇ ਸੀਗੇ, ਸਾਹ ਸੂਹ ਚੜ ਗਿਆ, ਬੇਹੋਸ਼ ਵੀ ਨਹੀਂ ਹੋਏ ਹੈਗੇ, ਠੀਕ ਹੈ, ਉਦਾਂ ਹੀ ਬੈੱਡ ਤੇ ਲੰਮੇ ਪੈ ਗਏ ਆ, ਠੀਕ ਹੈ।
ਹੂੰ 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 ਹੂੰ
ਸਾਡੇ ਸਾਹਮਣੇ ਗਏ, ਸਾਡੇ ਕੋਲ ਵੀ ਵੀਡੀਓ ਆ।
ਹੂੰ
ਜਾ ਕੇ ਭਾਈ ਇਹਨਾਂ ਨੇ ਐਂਬੂਲੈਂਸ ਜਾਣ ਕੇ ਬੁਲਾ ਲਈ ਆ ਤੇ ਭਾਈ ਸਿਵਲ ਹਸਪੀਟਲ ਐਡਮਿਟ ਕਰਾਤਾ ਵਾ।
ਹੂੰ ਕੀ ਤੁਹਾਡੇ ਵੱਲੋਂ ਮਾਰਿਆ ਗਿਆ ਸੀ ਉਹਨਾਂ ਨੂੰ?
ਭਾਈ ਨਾ ਕੋਈ ਮਾਰ ਕੁੱਟ ਹੋਈ ਆ, ਨਾ ਕੋਈ ਗਾਲ ਕੱਢੀ
ਨਹੀਂ, ਤੁਸੀਂ ਕਹਿ ਰਹੇ ਕਿ ਸਾਡੇ ਨਾਲ ਮਾਰਕੁੱਟ ਹੋਈ ਹੈ।
ਸਾਡੇ ਨਾਲ ਹੋਈਏ।
ਭਾਈ, ਇਹਨਾਂ ਨੇ ਸਾਡੇ ਨਾਲ ਧੱਕੇ ਮਾਰੇ ਆ, ਸਾਨੂੰ ਸਾਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਦੁਬਾਰਾ।
ਭਾਜੀ, ਜਿਸ ਵੇਲੇ ਤੁਸੀਂ ਸਮਾਨ ਕੱਢਿਆ ਉਹਨਾਂ ਦਾ, ਉਸ ਵੇਲੇ ਪ੍ਰਸ਼ਾਸਨ ਨੂੰ ਬੁਲਾਇਆ ਤੁਸੀਂ ਇਸ ਵਾਰੀ?
ਭਾਈ ਉਸ ਵੇਲੇ ਆਪਾਂ ਨਹੀਂ ਬੁਲਾਇਆ, ਇਹਨਾਂ ਨੇ ਬਾਅਦ ਚੋਂ ਸੱਦਿਆ ਭਾਈ।
ਤੇ ਤੁਸੀਂ ਸਮਾਨ ਪਹਿਲੇ ਕੱਢਿਆ ਸਾਰੇ ਉਹਨਾਂ ਦਾ?
ਭਾਈ ਆਪਾਂ ਸਮਾਨ ਪਹਿਲੇ ਹੀ ਕੱਢਤਾ ਸੀਗਾ।
ਹੂੰ
ਜਿਹੜੀ ਗੱਲ ਸਹੀ ਹੈ ਸਹੀ ਹੈ ਭਾਈ, ਪਰ ਇਹਨਾਂ ਨੇ ਧੱਕੇਬਾਜ਼ੀ ਕੀਤੀ।
ਤੇ ਅਸੀਂ ਸਮਾਨ ਕੱਢਿਆ ਕਿ ਖਾਲੀ ਨਹੀਂ ਕਰਦੇ ਪਏ ਘਰ ਕਹਿੰਦੇ।
ਉਹ ਸਰ, ਇਹਨਾਂ ਨੂੰ ਪੁੱਛੋ ਕਿ ਸਮਾਨ ਕਾਹਤੋਂ ਕੱਢਿਆ ਜੀ।
ਨਹੀਂ, ਉਹਨਾਂ ਦਾ ਕਹਿਣਾ ਕਿ ਇਹ ਕਾਫੀ ਲੰਬੇ ਸਮੇਂ ਤੋਂ ਉਹਨਾਂ ਨੂੰ ਕਿਹਾ ਸੀ ਨਾ ਤੇ ਪੰਜਾਹ ਹਜ਼ਾਰ ਰੁਪਏ ਬਿੱਲ ਬਣ ਗਿਆ, ਬਿੱਲ ਨਹੀਂ ਦੇ ਰਹੇ ਸੀ। ਜੇ ਬਿੱਲ ਮੰਗਿਆ, ਬਿੱਲ ਨਹੀਂ ਦਿੰਦੇ, ਤੇ ਉਤੋਂ ਐਗਰੀਮੈਂਟ ਵੀ ਹੋਇਆ ਸੀ ਤੁਹਾਡੇ ਨਾਲ।
ਬਿੱਲ ਪੁੱਛੋ ਉਹਨਾਂ ਦੇ ਨਾਂ ਤੇ ਹੈ ਜੀ, ਬਿੱਲ ਉਹਨਾਂ ਦੇ ਨਾਂ ਤੇ ਆ, ਬਿੱਲ ਉਹਨਾਂ ਦੇ ਨਾਂ ਤੇ ਆ।
ਹਾਂਜੀ, ਤੇ ਕਹਿੰਦੇ RENT ਤੇ ਤੇ ਤੁਸੀਂ ਰਹਿ ਰਹੇ ਹੋ ਨਾ ਭਾਜੀ?
ਸਰ, ਮੇਰੇ ਕੋਲ ਬਕਾਇਦਾ ਲਿਖਿਆ ਪਿਆ ਜੀ, ਮੈਂ PROPERTY ਖਰੀਦੀ ਹੈ ਤਿੰਨ।
ਅੱਛਾ, ਹੈਗਾ ਤੁਹਾਡੇ ਕੋਲ ਪ੍ਰੂਫ?
ਹਾਂਜੀ, ਦਿਖਾਵਾਂ?
ਦਿਖਾਓ ਪ੍ਰੂਫ, ਦਿਖਾਓ। ਇਹ ਕਿੰਨਾ ਕੋ ਲਈ ਸੀ ਤੁਸੀਂ ਭਾਜੀ PROPERTY ਆ ਜੀ?
ਸੁਨੀਤਾ ਦੇਵੀ ਤੋਂ।
ਉਹ ਇਹਨਾਂ ਦੀ ਮਦਰ ਕੋ?
ਹਾਂਜੀ,
ਹੂੰ
ਇਹ ਤਿੰਨ ਲੱਖ ਦਾ ਸੌਦਾ ਆਇਆ ਮੇਰਾ, ਜਿਹਦੇ ਵਿੱਚੋਂ ਮੈਂ ਤੀਹ ਹਜ਼ਾਰ ਰੁਪਏ ਇਹਨਾਂ ਨੂੰ ਦਿੱਤਾ।
ਤਿੰਨ ਲੱਖ ਦਾ ਸੌਦਾ ਹੈ।
ਹੂੰ ਹੂੰ
ਇਹਨਾਂ ਨੇ ਮੇਰੇ ਤੋਂ ਧੋਖੇ ਨਾਲ ਤਿੰਨ ਕਿਸ਼ਤਾਂ ਭਰਾਈਆਂ।
ਹੂੰ
ਲੋਨ ਨੰਬਰ ਪਾ ਕੇ ਗਿਆ, ਕਿਸ਼ਤਾਂ ਭਰ ਦੋ।
ਹੂੰ
ਇਹ ਤਾਂ ਮੈਂ ਬਾਅਦ ਚੋਂ ਲੋਨ ਨੰਬਰ ਦੀ ਡਿਟੇਲ ਕਢਾਈ ਤੇ PROPERTY ਦੇ ਲੋਨ ਸੀਗਾ।
ਹੂੰ ਹੂੰ ਉੱਪਰ ਨੂੰ ਕਰ।
ਹਾਂਜੀ, ਉਹਨਾਂ ਨੂੰ ਪੁੱਛੋ ਜਿਨ੍ਹਾਂ ਨੇ ਸੌਦਾ ਕੀਤਾ।
ਨਹੀਂ, ਤੁਸੀਂ ਦੱਸ ਦਿਓ ਭਾਈ ਕਿ ਤਿੰਨ ਲੱਖ ਦਾ ਮਕਾਨ ਹੈਗਾ ਵਾ?
ਸਰ, ਮੈਂ ਤਿੰਨ ਲੱਖ ਉੱਤੇ ਲਾ ਚੁੱਕਾ ਜੀ, ਤਿੰਨ ਲੱਖ ਉੱਤੇ ਲਾ ਚੁੱਕਾ ਮੈਂ।
ਹੈ? ਅੱਛਾ, ਤਿੰਨ ਉੱਤੇ ਲਾਤਾ ਦੀ, ਬਾਕੀ ਛੇ ਲੱਖ ਹੋ ਗਿਆ ਟੋਟਲ।
ਹਾਂਜੀ, ਛੇ ਲੱਖ ਹੋ ਗਿਆ ਜੀ।
ਹੂੰ
ਮੇਰੇ ਕੋਲ ਬਕਾਇਦਾ ਰਸੀਦਾਂ ਪਈਆਂ, ਬਿੱਲ ਪਏ ਮੇਰੇ ਕੋਲ।
ਹੂੰ
ਲੱਖ ਤਾਂ ਤੁਸੀਂ ਆਪ ਸਮਝਦਾਰ ਹੋ, ਤੁਸੀਂ ਕਾਫੀ ਸੂਝਵਾਨ ਲੱਗ ਰਹੇ ਹੋ।
ਹਾਂਜੀ,
ਤਿੰਨ ਲੱਖ ਦਾ
ਉਹ ਸਰ, ਇਹਨਾਂ ਨੇ ਮੇਰੇ ਨਾਲ ਧੋਖਾ ਕੀਤਾ। ਬੈਂਕ PROPERTY PROPERTY ਬੈਂਕ ਤੇ ਆਈ, ਬੈਂਕ ਦੀ PROPERTY, ਇਹਨਾਂ ਧੋਖਾ ਕੀਤਾ। ਇਹਨਾਂ ਕੋਲ ਰਜਿਸਟਰੀ ਹੈ ਨਹੀਂ ਕਿ ਬੈਂਕ ਤੇ ਪਈ ਹੈ ਨਾ ਰਜਿਸਟਰੀ ਰਜਿਸਟਰੀ ਹੋਏਗੀ ਤਾਂ ਕਰਾਉਣਗੇ ਮੇਰੇ ਨਾਂ ਤੇ।
ਭਾਜੀ ਕਹਿੰਦੇ ਕਿ ਤੁਹਾਡੇ ਮਦਰ ਵੱਲੋਂ ਕਹਿੰਦੇ ਸਾਈਨ ਕੀਤੇ ਗਏ, PROPERTY ਮੇਰੇ ਨਾਂ ਕੀਤੀ, ਕਹਿੰਦੇ ਮੇਰੇ ਕੋਲ ਪ੍ਰੂਫ ਹੈ ਸਾਰੇ।
ਦਿਖਾਓ ਜੀ, ਦਿਖਾਓ ਜੀ PROPERTY ਨਾਮ ਕੀਤੀ ਤੇ ਪ੍ਰੂਫ ਦਿਖਾਓ, ਦੇਖ ਲਓ ਤੁਸੀਂ
ਉਹ ਕਹਿ ਰਹੇ ਸੀ, ਕਹਿੰਦੇ ਉਹਦੇ ਕੋਲ ਪ੍ਰੂਫ ਦਿਖਾ ਰਹੇ, ਉਹਨਾਂ ਕੋਲ ਹੈਗੇ ਸਾਰੇ। ਹੂੰ
ਦੱਸੋ, ਪ੍ਰੂਫ ਦਿਖਾਓ
ਜੀ, ਦਿਖਾਓ। ਆਪਾਂ ਤਾਂ
ਕਹਿੰਦੇ ਤਿੰਨ
PROPERTY ਨਾ
ਕਹਿੰਦੇ ਨੀ ਪਏ।
ਤਿੰਨ ਲੱਖ ਪਹਿਲੇ ਵੀ ਇਹਨਾਂ ਨੇ ਲਿਆ ਵਾ।
ਭਾਈ ਤੀਹ, ਉਹ ਭਾਈ ਤੀਹ ਹਜ਼ਾਰ ਚ PROPERTY ਨਾ ਹੋ ਜਾਂਦੀ, ਮੈਨੂੰ ਤੁਸੀਂ ਦੱਸ ਦਿਓ, ਪੰਦਰਾਂ ਲੱਖ ਦਾ
ਕਿੰਨੇ ਲਿਆ ਜੀ?
ਨਹੀਂ, ਤਿੰਨ ਪਹਿਲੇ ਕਹਿੰਦੇ ਤਿੰਨ PROPERTY ਚ ਲਿਆ ਇਹਨਾਂ ਨੇ, ਬਾਕੀ ਹੋਰ ਵੀ ਇਹਨਾਂ ਨੇ PROPERTY ਚ ਜਿਹੜੇ ਸਾਈਨ ਕਰਾਏ ਆ।
ਮਕਾਨ ਕਿੰਨੇ ਦਿੱਤਾ ਭਾਜੀ? ਕਿੰਨੇ ਦਿੱਤਾ? ਕਿੱਦਾਂ ਦਿੱਤਾ ਦਿਖਾਓਗੇ?
ਆਓ ਸਾਹਮਣੇ ਕਰੋ ਗੱਲ ਉਹਨਾਂ ਨਾਲ,
ਪੁੱਛੋ, ਆਪਾਂ ਮੂੰਹ ਤੇ ਖੜੇ ਆ ਭਾਈ,
ਦਿਖਾਓ ਜੀ, ਦਿਖਾਓ ਤਿੰਨ
ਕਰੋ ਗੱਲ
ਦਿਖਾਓ ਕਿੱਥੇ
ਲੱਖ ਕਿੱਥੇ ਦਿੱਤਾ ਜੀ?
ਭਾਜੀ।
ਤਿੰਨ ਲੱਖ?
ਭਾਜੀ ਦਿਖਾਓ ਕਹਿੰਦੇ।
ਭਾਜੀ, ਤੀਹ ਹਜ਼ਾਰ ਰੁਪਇਆ ਬਿਆਨਾ ਕਰਾਇਆ ਸੀ। ਇੱਕ ਮਿੰਟ ਚੁੱਪ। ਤੀਹ ਹਜ਼ਾਰ ਦਾ ਬਿਆਨਾ ਹੋਇਆ ਸੀ।
ਤਿੰਨ ਲੱਖ ਦੀ ਮੇਰੀ PROPERTY ਦਾ ਸੌਦਾ ਆਇਆ, ਤੀਹ ਹਜ਼ਾਰ ਰੁਪਏ ਇਹਨਾਂ ਨੇ ਦਿੱਤਾ।
ਨਹੀਂ, ਤੀਹ ਹਜ਼ਾਰ। ਉਹ ਕਹਿੰਦੇ ਬਿਆਨਾ ਖਤਮ ਹੋ ਚੁੱਕਾ। ਇਹ ਬਿਆਨਾ ਖਤਮ ਕੇ ਤੁਸੀਂ ਮਾਲਕ ਹੀ ਨਹੀਂ ਆ ਰਹੇ PROPERTY ਦੇ।
ਕਿਹਦਾ ਸਰ? ਕਿਉਂ ਨਹੀਂ ਮਾਲਕ ਹੈਗਾ ਜੀ?
ਕਿੱਦਾਂ ਭਾਈ, ਦੱਸੋ?
ਇਹ ਧੋਖਾ ਕੀਤਾ ਜੀ।
ਭਾਜੀ ਤੁਸੀਂ ਕਿੱਦਾਂ ਕਿ
ਉਹ ਗੱਲ ਚਲੋ ਠੀਕ ਹੈ, ਉੱਤੋਂ ਭਾਈ ਉੱਤੋਂ
ਬਿਆਨਾ ਖਤਮ ਹੋ ਗਿਆ, ਤੁਸੀਂ ਮਾਲਕ ਹੀ ਨਹੀਂ ਆ ਰਹੇ।
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਉੱਤੋਂ ਫੋਨ ਦੇ ਉੱਤੇ ਨਾ ਉਲਟ ਧਮਕੀਆਂ ਦਿੰਦੇ ਆ ਕਿ ਮੈਂ ਫਰਾਰੀਆਂ ਕੱਟੀਆਂ ਪਈਆਂ ਵਾ।
ਅੱਛਾ ਜੀ।
ਹਾਂਜੀ ਭਾਈ, ਕੋਈ ਨਹੀਂ ਜਾਣੀ, ਮੁੰਡਾ ਸਾਹਮਣੇ ਖੜਾ, ਮੁੰਡਾ
ਨਜਾਇਜ਼ ਹੀ, ਨਜਾਇਜ਼ ਹੀ, ਨਜਾਇਜ਼ ਹੀ, ਨਜਾਇਜ਼ ਹੀ ਭਾਈ, ਨਜਾਇਜ਼ ਹੀ, ਨਜਾਇਜ਼ ਹੀ,
ਭਾਜੀ, ਮੇਰੀ ਗੱਲ ਸੁਣੋ, ਸਵਾਲ ਲਓ।
ਇਹ ਸਾਹਮਣੇ ਖੜਾ ਮੁੰਡਾ
ਇੱਕ ਮਿੰਟ ਭਾਜੀ, ਇੱਕ ਮਿੰਟ।
ਨਜਾਇਜ਼ ਹੀ, ਨਜਾਇਜ਼ ਹੀ,
ਭਾਜੀ, ਇਹ ਬਿਆਨਾ ਇਹ ਬਿਆਨਾ
ਕਹਿੰਦਾ ਮੈਂ ਫਰਾਰੀਆਂ ਕੱਟੀਆਂ ਵਾ।
ਨਜਾਇਜ਼ ਹੀ,
ਇੱਕ ਮਿੰਟ ਯਾਰ ਭਾਜੀ, ਭਾਜੀ, ਇੱਕ ਮਿੰਟ।
ਭਾਜੀ ਗੱਲ ਤੇ ਕਰਨ ਦਿਓ।
ਓਏ ਯਾਰ ਭਾਜੀ, ਇਹ ਤੀਹ ਹਜ਼ਾਰ ਦਾ ਬਿਆਨਾ ਨਾ ਦੇਤਾ ਨਾ ਤੁਸੀਂ, ਇਹ ਬਿਆਨਾ ਖਤਮ ਹੋ ਚੁੱਕਾ ਹੋਇਆ ਇਹਦਾ।
ਮਕਾਨ ਮਾਲਕ ਆ ਭਾਈ, ਆ ਭਰਾ ਆਪਣਾ ਕਿਰਾਏ ਤੇ ਦਿੱਤਾ ਸੀ ਭਾਈ ਇਹਨੂੰ। ਨਾ ਭਾਈ
ਉਹ ਸਰ, ਇਹਨਾਂ ਨੇ ਮਤਲਬ
ਮੈਂ ਇੱਦਾਂ
ਨਾ ਬਿਜਲੀ ਦਾ ਬਿੱਲ ਦਿੰਦਾ, ਨਾ ਘਰ ਖਾਲੀ ਕਰ।
ਇਹਨਾਂ ਨੂੰ ਪੁੱਛੋ, ਜੇ ਖਤਮ ਹੋ ਗਿਆ ਮੈਨੂੰ ਫੇਰ ਪੈਸੇ ਦੇਣ ਕਾਹਤੋਂ ਦਿੰਦੇ ਆ?
ਕਾਹਦੇ ਪੈਸੇ?
ਪੁੱਛੋ ਇਹਨਾਂ ਨੂੰ।
ਇਹ ਭਾਈ ਅੱਜ ਇਹਨਾਂ ਦਾ ਸਮਾਨ ਆਪਾਂ ਅੱਕ ਕੇ ਡੇਢ ਸਾਲ ਬਾਅਦ
ਉਹ ਕਹਿੰਦੇ ਉਹਨਾਂ ਦਾ ਕੋਈ ਪੈਸੇ ਦੀ ਗੱਲ ਹੀ ਨਹੀਂ ਕੀਤੀ।
ਕਹਿੰਦੇ ਆ ਪੈਸੇ ਦਿੰਦੇ ਆਪਾਂ। ਉਹ ਸਰ, ਮੇਰਾ ਬਿਆਨਾ ਹੋਇਆ ਇਹਦੇ ਨਾਲ,
ਕਾਹਦੇ ਪੈਸੇ ਦਿੰਦੇ
ਪੰਜਾਹ ਪੰਜਾਹ ਹਜ਼ਾਰ ਭਾਈ ਬਿੱਲ
ਠੀਕ ਹੈ, ਇੱਥੇ ਮੈਂ ਰਹਿਣਾ, ਇਹ
ਭਾਈ?
ਬਿਜਲੀ
ਮੁੱਕਰਿਆ।
ਬਿਆਨਾ ਹੋਇਆ, ਬਿਆਨਾ ਤੁਸੀਂ ਪੈਸੇ ਵੀ ਦਿੱਤੇ ਪੂਰੇ।
ਉਹ ਇਹਨੇ ਮੁੱਕਰੇ ਆ, ਇਹ ਮੁੱਕਰੇ ਆ PROPERTY 'ਚ।
ਬਿੱਲ ਵੀ ਦੇਣੀ ਆ ਭਾਜੀ, ਵੀਹ ਹਜ਼ਾਰ ਤਨਖਾਹ ਮੁੰਡੇ ਦੀ,
ਮੈਂ ਇਹਨਾਂ ਨੂੰ
ਤੁਸੀਂ ਬਿਆਨ- ਬਿਆਨਾ ਦਾ ਉਹ ਖਤਮ ਹੋ ਚੁੱਕਾ ਹੋਈਦਾ, ਤੁਸੀਂ ਕਿੱਦਾਂ ਦੇ ਮਾਲਕ ਬਣ ਗਏ PROPERTY ਦੇ?
ਬਿੱਲ ਵੀ ਨਹੀਂ ਦੇ ਰਹੇ ਭਾਈ।
ਉਹ ਸਰ, ਪੁਲਿਸ ਕਾਰਵਾਈ ਹੁੰਦੀ ਨਾ।
ਇਹਨੂੰ ਪੁੱਛੋ ਵੀਹ ਹਜ਼ਾਰ ਚ PROPERTY ਦਾ ਮਾਲਕ ਕਿੱਦਾਂ ਬਣ ਗਿਆ ਭਾਈ?
ਭਾਈ, ਲੋਰੇ ਹਿਸਾਬ ਨਾਲ PROPERTY ਦਾ ਕਿਹੜਾ ਬਿਆਨਾ ਹੀ ਖਤਮ ਹੋ ਗਿਆ, ਤੁਸੀਂ ਪੈਸੇ ਨਹੀਂ ਦਿੱਤੇ, ਤੁਸੀਂ
ਹੈਂ,
ਉਹ ਇਹਨਾਂ ਨੇ ਕੀਤਾ ਖਤਮ, ਇਹਨਾਂ ਨੇ ਕੀਤਾ ਖਤਮ,
ਮਾਲਕ ਕਿੱਦਾਂ ਬਣ ਗਏ ਦੱਸੋ? ਉਹਨਾਂ ਨੇ ਕਿੱਦਾਂ ਖਤਮ ਕਰ ਲਿਆ?
ਆਪਾਂ ਨਹੀਂ ਖਤਮ ਕੀਤਾ ਭਾਈ।
ਇਹਨਾਂ ਨੇ ਖਤਮ ਕੀਤਾ।
ਭਾਈ ਇਹਨਾਂ ਕੋਲ
ਭਾਈ ਕਿਰਾਇਆ
ਮਾਲਕ ਹੋ, ਮਾਲਕ
ਪੈਸੇ ਨਹੀਂ ਹੋਏ ਰਜਿਸਟਰੀ ਵਾਸਤੇ,
ਆ ਦੇਖੋ,
ਹੋ।
ਨਾ ਘਰ ਲੈਣ ਲਈ।
ਉਹ ਭਾਜੀ, ਹਾਂਜੀ,
ਇਹਨਾਂ ਨੂੰ ਪੁੱਛੋ, ਇਹਨਾਂ ਜਗ੍ਹਾ ਹੈਗੀ ਹੈ?
ਕੀ ਆ ਮੇਰਾ ਭਰਾ ਹੈ ਛੋਟਾ, ਅੱਲਾ ਫਿਰ ਰਜਿਸਟਰੀ ਸਾਡੇ
ਭਾਈ ਕਿਰਾਇਆ ਕਿਉਂ ਨਹੀਂ ਦੇ ਰਹੇ ਜੀ? ਕਿਰਾਇਆ ਕਿਉਂ ਨਹੀਂ ਦੇ ਰਹੇ?
ਬਿਜਲੀ ਦਾ ਬਿੱਲ ਕਿਉਂ ਨਹੀਂ ਦੇ ਰਹੇ ਨਾਲੇ ਭਾਜੀ ਤੁਸੀਂ?
ਸਾਡੇ ਭਰਾ ਦੇ ਨਾਂ ਤੇ ਆ। ਅੱਲਾ ਸਾਡੀ ਆ
ਲੋ ਜੀ, ਰਜਿਸਟਰੀ ਹੱਥ ਦੇ ਵਿੱਚ।
ਨਾਮ ਦਿਖਾਓ ਨਾ।
ਭਰਾ ਦੇ ਆ ਦੇਖੋ, ਸੁਨੀਤਾ ਦੇ ਮੁੰਡੇ ਦੀ ਮੰਮੀ ਦੇ ਨਾਂ ਤੇ ਰਜਿਸਟਰੀ ਆ ਭਾਜੀ।
ਉਹ ਉਹਨਾਂ ਦੇ ਨਾਂ ਤੇ ਆ,
ਭਰਾ ਆ ਮੇਰਾ ਭਾਈ, ਮੇਰਾ ਵੱਡਾ ਭਰਾ।
ਆਹ ਵੇਖ ਮੁੰਡਾ ਮੇਰਾ ਭਰਾ ਆ, ਮੇਰਾ ਭਰਾ ਏ।
ਭਾਈ,
ਸੁਨੀਤਾ ਦੇਵੀ ਦੇ ਨਾਂ ਤੇ।
ਹਾਂ, ਜਿਹੜੇ ਮੁੰਡੇ ਦੀ ਮੰਮੀ ਦੇ ਨਾਂ ਤੇ ਆ, ਉਹਦੀ ਮੰਮੀ ਦੇ ਨਾਂ ਤੇ ਆ।
ਇੱਕ ਇੱਕ ਗੱਲ ਲਓ ਭਾਈ, ਸਵਾਲ ਲਓ। ਲੋਰੇ ਲੋਰੇ ਹਿਸਾਬ ਨਾਲ ਤੁਸੀਂ ਇੱਥੇ ਗਲਤ ਹੋ,
ਭਾਜੀ, ਕਿਹੜਾ ਏਰੀਆ, ਕਿਹੜਾ?
ਕੋਈ ਗਲਤ ਨਹੀਂ ਗਾ,
ਗਲਤ ਹੋ ਇਹ ਬਿਆਨ।
ਹੈਂ,
ਭਾਜੀ, ਤੁਹਾਨੂੰ ਲੱਗਦਾ ਕਿ ਇਹ ਤਿੰਨ ਲੱਖ ਦੀ PROPERTY ਹੈਗੀ
PROPERTY ਵੇਚੀ ਬੈਂਕ ਨੇ।
ਤੇ ਭਾਈ ਤੀਹ
ਆ?
ਤਿੰਨ ਲੱਖ ਮੈਂ ਉੱਤੇ ਲਾਤਾ,
ਛੇ ਲੱਖ ਦੀ ਯਾਰ।
ਤੀਹ ਹਜ਼ਾਰ ਕਿੱਦਾਂ ਲਾਤਾ ਭਾਈ? ਦਿਖਾਓ ਤਿੰਨ ਲੱਖ।
ਕੁਛ ਹੋਰ ਭਾਈ ਬਿਆਨਾ
ਹੈਂ
ਤਿੰਨ ਲੱਖ ਰੁਪਏ ਉੱਤੇ ਲਾਤਾ ਮੈਂ।
ਭਾਜੀ, ਮੇਰੀ ਗੱਲ ਸੁਣੋ ਭਲਾ ਭਾਈ, ਇਹ ਕਹਿੰਦੇ ਆ ਨਾ, ਭਾਈ ਭਾਈ
ਬਿਆਨਾ
ਭਾਜੀ, ਬਿਆਨਾ ਦਿੱਤਾ ਸੀ ਇਹਨਾਂ ਨੇ।
ਆ ਵੀ ਗੱਲ ਕਰਦੇ ਆ ਭਾਈ, ਇਹ ਕਹਿੰਦੇ ਆ ਨਾ ਅਸੀਂ, ਇੱਕ ਮਿੰਟ, ਇਹ ਕਹਿੰਦੇ ਆ ਨਾ ਭਾਈ ਅਸੀਂ
ਇਹਨਾਂ ਦਾ ਇਹਨਾਂ ਦਾ ਬੰਦਾ ਸੀਗਾ, ਇਹ ਇਹ ਚਾਲੀ ਮੁੰਡੇ ਲਿਆ ਕੇ ਇਹਨਾਂ ਦਾ ਸਮਾਨ ਕੱਢਣ ਦਾ ਬੰਦਾ ਹੀ ਮਤਲਬ।
ਯਾਰ ਮੇਰੀ
ਇਹ
ਡੇਢ ਸਾਲ ਹੋ ਗਏ ਆ,
ਗੱਲ,
ਕਾਨੂੰਨ ਹੈ, ਕਾਨੂੰਨ ਹੈ, ਕਾਨੂੰਨ ਹੈ।
ਡੇਢ ਸਾਲ ਹੋ ਗਏ ਭਾਈ ਇਸ ਬੰਦੇ ਨਾਲ ਆਪ ਅੱਕ ਕੇ ਗੱਲ ਕਰਦੇ
ਮਾਤਾ ਮੇਰੀ ਇਹਦੇ ਮਾਤਾ ਮੇਰੀ ਹਸਪੀਟਲ ਹੈ, ਮਾਤਾ ਮੇਰੀ ਹਸਪੀਟਲ ਹੈ, ਠੀਕ ਹੈ। ਇਹਨਾਂ ਨੇ ਅੱਗੇ ਸਹੀ ਕੀਤੀ, ਨਹੀਂ ਕੀਤੀ।
ਆ। ਭਾਜੀ, ਮਾਤਾ ਦੀ ਹੁਣ ਜਾਣ ਕੇ ਗਏ ਆ, ਜਾਣ ਕੇ ਗਏ ਆ, ਠੀਕ ਹੈ।
ਐਦਾਂ ਕਿੱਦਾਂ ਜਾਣ ਕੇ? ਮਾਤਾ ਇਹਦੀ ਤੁਰ ਕੇ ਗਈ ਆ।
ਇਹਦੀ ਮਾਤਾ ਭਾਈ ਇੱਥੋਂ ਦੀ ਖੁਦ, ਇਹਦੀ ਮਾਤਾ ਨੇ ਨਾ, ਇਹਦੀ ਮਾਤਾ ਭਾਈ ਇੱਥੋਂ ਖੁਦ ਤੋਰ ਕੇ ਗਈ ਆ।
ਉਹਦੀ ਉਹ ਵੀ ਵੀਡੀਓ ਪਈ ਆ ਜੀ, ਇਹਦੀ ਮਾਤਾ ਤੁਰ ਕੇ ਸਹੀ ਸਬੂਤ ਤੇ ਜਾਂਦੀ ਆ ਜੀ, ਉਹ ਵੀ ਵੀਡੀਓ ਪਈ ਆ ਜੀ।
ਇਹਨਾਂ ਨੇ ਖੁਦ ਐਂਬੂਲੈਂਸ ਸੱਦੀ ਫੋਨ ਕਰਕੇ, ਠੀਕ ਹੈ, ਖੁਦ ਐਂਬੂਲੈਂਸ ਸੱਦੀ, ਖੁਦ ਮਾਤਾ ਇੱਥੋਂ ਤੋਰ ਕੇ ਗਈ ਇਹਨਾਂ ਦੀ ਕਿ ਜਾਣ ਕੇ ਐਂਬੂਲੈਂਸ ਸੱਦੀ ਆ, ਆਪਾਂ ਮੰਮੀ ਨੂੰ ਹਸਪੀਟਲ ਦਾਖਲ ਕਰਾਣੇ ਆ, ਬਾਅਦ ਚੋਂ
ਹੂੰ
ਤੇ ਗਲਤ ਕੇ ਇਹ ਏਦਾਂ ਧੱਕਾ ਕਰਦੇ ਪਏ
ਪਰਚਾ ਕਰਾਣੇ ਆ ਇਹਨਾਂ ਦੇ, ਠੀਕ ਹੈ, ਕਿ ਇਹਨਾਂ ਨੇ ਸਾਡੇ ਨਾਲ ਧੱਕੇਸ਼ਾਹੀ ਕੀਤੀ ਹੈ ਜਾਂ ਧੱਕਾ ਕੀਤਾ। ਸਾਡੇ ਕੋਲ ਖੁਦ ਆਪਣੇ ਫੋਨ 'ਚ ਵੀਡੀਓ ਪਈ ਆ, ਅਸੀਂ ਇਕੱਲਾ ਮਕਾਨ ਖਾਲੀ ਕੀਤਾ ਨਾ ਇਹਦੀ ਮਾਤਾ ਨੂੰ ਤਾਂ।
ਹੂੰ ਉਹ ਕਹਿੰਦੇ ਚਾਲੀ ਮੁੰਡੇ ਬੁਲਾ ਲਏ ਇਹਨਾਂ ਨੇ ਜੀ।
ਚਾਲੀ ਮੁੰਡੇ ਕੋਈ ਨਹੀਂ ਹੈਗੇ ਜੀ ਇੱਥੇ, ਤੁਸੀਂ ਗਿਣ
ਹੂੰ
ਜੀ, ਚੈੱਕ ਕਰ ਲਓ।
ਲਓ, ਵੀਡੀਓ 'ਚ ਦੇਖ ਲਿਓ, ਕੋਈ ਚਾਲੀ ਮੁੰਡੇ ਨਹੀਂ ਹੈਗੇ। ਆਹ ਦੇਖੋ, ਸਾਡੀ ਮੰਮੀ ਦੀ ਹਾਲਤ ਦੇਖ ਲਓ ਤੁਸੀਂ, ਜਿਨ੍ਹਾਂ ਦੇ ਘਰ ਦੇ ਮਕਾਨ ਮਾਲਕ ਆ,
ਮਾਤਾ ਜੀ, ਤੁਹਾਡੀ ਤੁਹਾਡੇ ਨਾਲ ਦਾ
ਆਏ
ਹੈ ਇਹਨਾਂ ਦੇ
ਘਰ
ਹਾਂਜੀ, ਮੇਰੇ ਨਾਂ ਤੇ ਆ, ਮੇਰਾ ਮੇਰਾ ਬੰਦਾ ਮਰ ਗਿਆ ਆ।
ਨਾਂ ਤੇ ਦੁਖੀ ਕੀਤਾ ਪਿਆ। ਇਹ ਵਿਧਵਾ ਔਰਤ ਦਾ ਬੰਦਾ ਸਿਰ ਤੇ ਨਹੀਂ ਹੈਗਾ ਭਾਜੀ, ਇਹ ਕਬਜ਼ਾ ਕਰ ਰਿਹਾ
ਇਹ ਕੀ ਕਬਜ਼ਾ ਕਰਨ ਲੱਗੇ ਸੀ? ਕੀ ਹੋਇਆ ਜੀ?
ਤੀਹ ਹਜ਼ਾਰ ਤੇ ਕਬਜ਼ਾ, ਤੀਹ ਹਜ਼ਾਰ ਤੇ ਕਬਜ਼ਾ ਕਰ ਮੁੰਡੇ ਲਿਆਂਦੇ, ਬਦਮਾਸ਼ ਲਿਆਂਦੇ, ਜੇ ਲਿਆਂਦਾ, ਉਹ ਲਿਆਂਦਾ।
ਭਾਜੀ।
ਸਾਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਉਹ ਜਨਾਨੀ ਨੇ ਜੀ।
ਮਾਂ ਨੂੰ ਉੱਥੇ ਕੱਢ ਕੇ, ਮਾਂ ਨੂੰ ਉੱਥੇ ਉੱਥੇ ਕੱਢ ਹਸਪਤਾਲ ਭੇਜਤਾ। ਪੁਲਿਸ ਵਾਲੇ ਵੀ ਕਹਿੰਦੇ ਜੇ ਮਾਂ ਨੂੰ ਕੁਛ ਹੋ ਗਿਆ ਤੁਸੀਂ ਜ਼ਿੰਮੇਵਾਰ ਹੋ।
ਬਿਲਕੁਲ, ਇਹ ਜਿਹੜਾ ਤੁਸੀਂ ਸਮਾਨ ਦੇਖ ਰਹੇ ਹੋ, ਇਹ ਕਿਰਾਏਦਾਰਾਂ ਦਾ ਸਮਾਨ ਹੈ, ਜਿਹੜਾ ਜਿਨ੍ਹਾਂ ਦਾ ਘਰ ਆ ਉਹਨਾਂ ਵੱਲੋਂ ਕੱਢਿਆ ਗਿਆ, ਕਿਉਂਕਿ ਉਹ ਖਾਲੀ ਨਹੀਂ ਕਰ ਰਹੇ ਸੀ। ਦੱਸਿਆ ਜਾ ਰਿਹਾ ਸੀ ਡੇਢ ਸਾਲ ਤੋਂ ਜਿਹੜਾ ਕਿਰਾਇਆ ਵੀ ਨਹੀਂ ਦਿੱਤਾ ਤੇ ਬਿਜਲੀ ਦਾ ਬਿੱਲ ਵੀ ਨਹੀਂ ਦਿੱਤਾ, ਤੇ ਖੁਦ ਕਬਜ਼ਾ ਕਰਕੇ ਜੋ ਐਲੀਗੇਸ਼ਨ ਜਿਹੜਾ ਲਗਾ ਰਹੇ ਆ ਕਿ ਇਹ ਘਰ ਦੇ ਵਿੱਚ ਖੁਦ ਹੀ ਜਿਹੜਾ ਕਬਜ਼ਾ, ਜਿਹੜਾ ਕਿਸ਼ਤਾਂ ਤੇ ਸੋਲਾਂ ਹਜ਼ਾਰ ਰੁਪਏ, ਮਾਤਾ ਸੋਲਾਂ ਹਜ਼ਾਰ ਰੁਪਏ ਕਿਸ਼ਤ।
ਮਹਿੰਗਾ ਪੈ ਗਿਆ।
ਸੱਤ ਚਾਰ ਸੌ
ਸੋਲਾਂ ਹਜ਼ਾਰ ਪੰਜ ਸੌ ਰੁਪਇਆ ਜੀ।
ਭਾਜੀ, ਵੀਹ ਹਜ਼ਾਰ ਤੁਹਾਡੀ ਤਨਖਾਹ ਵਾ ਤੇ ਤੁਸੀਂ ਸੋਲਾਂ ਹਜ਼ਾਰ ਪੰਜ ਸੌ ਤੁਸੀਂ ਕਿਰਾਇਆ ਤੁਸੀਂ
ਚਾਰ ਪੰਜ। ਮੈਂ ਇਹ ਗੱਲ ਤੇ ਰੋਣਾ ਇਹ ਸਾਨੂੰ ਵੀ ਤਾਂ ਹੀ
ਇਹੀ ਗੱਲੋਂ ਸਿਰ ਆਪਾਂ ਕਿਰਾਏ ਤੇ ਦਿੱਤਾ ਹੀ ਕਿ ਸਾਨੂੰ ਕੋਈ।
ਨਾ ਤੁਹਾਨੂੰ ਇਧਰੋਂ ਆ ਰਹੇ, ਕਿਰਾਏ ਦੇ ਆ ਰਹੇ।
ਕਰੇ। ਮੈਨੂੰ ਹੁਣ ਤਿੰਨ ਚਾਰ ਮਹੀਨਿਆਂ ਤੋਂ ਲੱਗਿਆ, ਪਹਿਲਾਂ ਮੈਂ ਚਾਰ ਪੰਜ ਮਹੀਨੇ ਹੋ ਗਏ, ਹੁਣ ਨਹੀਂ ਮੈਨੂੰ ਦਿੰਦੇ ਵੇ।
ਚਾਰ ਮਹੀਨੇ ਹੋ ਗਏ ਜੀ।
ਪਹਿਲਾਂ ਮੈਨੂੰ ਦਿੰਦੇ ਸੀ, ਹੁਣ ਮੈਨੂੰ ਨਹੀਂ ਦਿੱਤਾ ਇਹਨਾਂ ਨੇ।
ਹੂੰ
ਆਹ ਦੇਖੋ ਜੀ, ਆ ਬਿੱਲ ਚੈੱਕ ਕਰੋ ਜੀ, ਤਰਤਾਲੀ ਹਜ਼ਾਰ ਸੱਤ ਸੌ ਨੱਬੇ ਰੁਪਏ ਬਿੱਲ ਆ ਜੀ।
ਕਿਸ਼ਤਾਂ ਵੀ ਦੇਖ ਲਓ, ਸਾਰਾ ਕੁਝ ਦੇਖ ਲਓ।
ਇਹ ਬਿਜਲੀ ਦਾ ਬਿੱਲ ਖੜਾ ਹੋ ਗਿਆ।
ਆ ਬਿਜਲੀ ਦਾ ਬਿੱਲ ਖੜਾ ਹੈ ਇੱਥੇ
ਕਹਿੰਦੇ ਬਿੱਲ ਤੇ ਇਹਨਾਂ ਦੇ ਨਾਂ ਦਾ ਭਾਜੀ, ਕਹਿੰਦੇ ਬਿੱਲ ਇਹਨਾਂ ਨੇ ਫੂਕਿਆ, ਉਹ ਕਹਿ ਰਹੇ।
ਕਹਿੰਦੇ ਤੁਸੀਂ ਤਿੰਨ ਲੱਖ ਦਵੋ ਸਾਨੂੰ ਉਲਟੇ, ਕਿਹੜਾ ਆਪਾਂ ਲਾਇਆ ਏ।
ਭਾਈ। ਆਹ ਦੇਖੋ ਜੀ, ਇੱਥੇ ਇੱਥੇ ਰਿਕਾਰਡ ਹੁੰਦਾ ਜੀ, ਜਦੋਂ ਦਾ ਮੈਂ ਕਿਰਾਏ ਤੇ ਦਿੱਤੀ ਜਗ੍ਹਾ ਸ਼ੋਅ ਹੁੰਦਾ ਕਦੋਂ ਦਾ ਕਿੱਥੇ ਤੱਕ ਬਿੱਲ ਆਇਆ ਜੀ।
ਕਹਿੰਦੇ ਸਗੋਂ ਤੁਸੀਂ ਸਾਨੂੰ ਤਿੰਨ ਲੱਖ ਦਵੋ, ਕੀ ਤੀਹ ਹਜ਼ਾਰ ਰੁਪਇਆ।
ਆਹ ਦੇਖੋ, ਚੌਦਾਂ ਅਪ੍ਰੈਲ ਆ ਰਹਿੰਦੇ ਜੀ, ਸੱਤ ਅਪ੍ਰੈਲ ਲੈਂਦੇ ਜੀ।
ਦੀਪਕ ਨੂੰ ਲੈ ਗਏ ਸਾਡੇ,
ਫਰਵਰੀ ਚਾਹ ਰਹਿੰਦੇ,
ਹੂੰ
ਹੁਣ ਮੰਗ ਕੀ ਹੈ
ਦੀਪਕ ਨੂੰ ਲੈ ਗਏ ਆ।
ਫਰਵਰੀ ਚਾਹ ਰਹਿੰਦੇ।
ਤੁਹਾਡੀ? ਮੇਨ ਮੰਗ ਕੀ ਕਰਦੇ ਹੋ ਤੁਸੀਂ?
ਉਹ
ਕੀ ਮੰਗ ਕੀ ਕਰਦੇ?
ਆ ਸਾਡੀ ਜਗ੍ਹਾ ਖਾਲੀ ਕਰਾਈ ਆ, ਕਰਾਣੀ ਆ, ਪਰ ਗੁੱਸੇ ਨਾਲ ਹੁਣ ਸਮਾਨ ਸੁੱਟਿਆ, ਸਾਡੇ ਪੇਸ਼ ਪੈ ਗਏ।
ਸਾਡੀ ਜਗ੍ਹਾ ਖਾਲੀ ਕਰਾ ਦਿਓ ਜੀ।
ਹੁਣ ਕਦੀ ਕਿਸੇ ਨੂੰ ਫੋਨ ਕਰੀ ਜਾਂਦੇ, ਕਦੀ ਕਿਸੇ ਨੂੰ ਕਰੀ ਜਾਂਦੇ।
ਸਾਨੂੰ ਸਾਨੂੰ ਧਮਕੀਆਂ ਦਿੰਦੇ ਪਏ ਜੀ, ਡਰਾਮੇ
ਮਤਲਬ ਅੱਗੋਂ ਕਿਰਾਏ
ਕਾਹਦੀਆਂ ਧਮਕੀਆਂ
ਪਏ ਜੀ,
ਤੇ ਕਮਰਾ
ਭਾਜੀ, ਕਾਹਦੀਆਂ ਧਮਕੀਆਂ ਲਾਉਣ
ਧਮਕੀਆਂ
ਮੁਸ਼ਕਿਲ ਹੋ ਗਿਆ। ਦੇਖੋ ਜੀ,
ਲੱਗੇ?
ਦਿੰਦੇ ਪਏ ਕਿ ਸਾਡੀ ਮਾਂ ਨੂੰ ਕੁਛ ਹੋ ਗਿਆ ਜੀ, ਤੁਸੀਂ ਜ਼ਿੰਮੇਵਾਰ, ਤੁਸੀਂ ਸਾਡੀ ਮਾਂ
ਇਦਾਂ ਦੇ ਹਾਲਾਤ ਹੋ ਰਹੇ।
ਕਹਿੰਦੇ ਜੇ ਸਾਡੀ ਮਾਂ ਨੂੰ ਕੁਛ ਹੋ ਗਿਆ, ਤੁਸੀਂ ਜ਼ਿੰਮੇਵਾਰ ਹੋ, ਤੁਹਾਨੂੰ ਦੋਨਾਂ ਨੂੰ ਅੰਦਰ ਕਰਾਉਣਾ, ਸਾਰਿਆਂ ਨੂੰ ਅੰਦਰ ਕਰਾਉਣਾ ਜਿਹੜੇ ਆਏ
ਨੂੰ ਕੀਤਾ ਜੀ, ਤੁਸੀਂ ਆਹ ਕੀਤਾ ਜੀ, ਉਹ ਕੀਤਾ।
ਹੂੰ ਹੂੰ
ਸਾਡੇ ਨਾਲ।
ਬਿਲਕੁਲ ਬਿਲਕੁਲ ਜੀ। ਸੋ ਦੇਖੋ ਜੀ, ਮਾਲਕ ਮਕਾਨ ਨੂੰ ਕਿਰਾਏ
ਦੱਸੋ ਸਾਡਾ ਹੱਲ।
ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਇੱਕ ਵਾਰ ਫਿਰ ਕਿ jalandhar ਦੇ ਮਾਲਕ ਮਕਾਨ ਜਿਹੜੇ ਕੀ
ਇਹਦੀ ਮੰਮੀ ਜੀ ਤੁਰ ਕੇ ਗਈ ਹੈ ਜੀ, ਉਹ ਵੀ ਵੀਡੀਓ ਪਈ ਸਾਡੇ ਕੋਲ।
ਅਰੇ ਮੰਮੀ ਦਾ ਐਂਬੂਲੈਂਸ ਬੁਲਾ ਲਈ ਇਹਨਾਂ ਨੇ, ਐਂਬੂਲੈਂਸ।
ਇਹਦੀ ਮਾਤਾ ਤੁਰ ਕੇ ਗਈ ਹੈ ਜੀ ਐਂਬੂਲੈਂਸ ਦੇ ਵਿੱਚ, ਉਹ ਵੀ ਵੀਡੀਓ
ਉਹਨੂੰ
ਭਾਜੀ ਉਹਦੇ ਦੇਖੋ ਕੈਮਰੇ ਲੱਗੇ ਹੀ ਹੋਣੇ ਆ, ਜਿਹੜਾ ਬੰਦਾ ਤੁਰ ਕੇ ਗਿਆ ਉਹ ਤੇ ਪਤਾ ਲੱਗ ਹੀ ਜਾਣਾ।
ਪਈ ਆ ਜੀ। ਉਹ ਸਭ ਕੁਝ ਲੱਗਿਆ, ਸਭ ਕੁਝ ਤੁਹਾਨੂੰ ਪਤਾ ਲੱਗ ਇੱਥੋਂ ਦੀ ਅੰਦਰੋਂ ਤੁਰ ਕੇ ਗਈ ਝੂਠੇ, ਉਹਨਾਂ ਨੂੰ ਅੱਖਾਂ ਮ- ਜਿਹੜੀ
ਉਹਨੇ ਇਸ਼ਾਰੇ ਕੀਤੇ ਇਹਨਾਂ ਨੇ ਕਿ ਤੁਸੀਂ ਏਦਾਂ ਕਰੀ, ਨਾਟਕ ਕਰੀ, ਨਹੀਂ
ਅੱਛਾ, ਇਸ਼ਾਰਿਆਂ ਨਾਲ ਐਂਬੂਲੈਂਸ ਤੇ ਬਿਠਾਇਆ।
ਨਹੀਂ ਨਹੀਂ ਜਿਹੜੀ ਉਹਦੀ ਜਨਾ ਇੱਕ ਆਂਟੀ ਸੀਗੀ ਨਾ, ਉਹਨੇ ਜਿਹੜੀ ਤੁਹਾਡੀ ਗੱਲ ਕਰਾਈ ਹੈ,
ਨਾਟਕ ਕਰੀਓ ਕਿ ਏਦਾਂ ਇਹ ਕਰਨ ਦਾ।
ਹੂੰ ਅੱਛਾ, ਡਰਾਮੇ ਕਰ।
ਉਹਨੂੰ ਜਾਏ ਕਹਿੰਦੇ ਤੂੰ ਡਰਾਮੇ ਕਰ, ਤੂੰ ਡਰਾਮੇ ਕਰਕੇ ਤੈਨੂੰ ਲੈ ਕੇ ਭੇਜੀਏ ਤੇ ਆਪਾਂ ਇਹਨਾਂ ਤੋਂ ਉਲਟ ਪਰਚਾ ਕਰਾਈਏ, ਕਰ ਕੀ ਸਕਦੇ ਹੁੰਦੇ ਕੌਣ ਆ ਜੀ?
ਹਾਂਜੀ ਹਾਂ, ਇੰਨੇ ਹੁਸ਼ਿਆਰ
ਹੂੰ
ਇੰਨੀ ਗੱਲਾਂ ਕਹਿਣ ਡਿਆ ਜੀ।
ਮੁੰਡਾ, ਇੰਨਾ ਹੁਸ਼ਿਆਰ ਮੁੰਡਾ, ਸਾਡਾ ਜੀਣਾ ਹਰਾਮ ਕੀਤਾ ਸਾਡਾ ਇਹਨਾਂ ਨੇ।
ਉੱਤੋਂ ਸੱਜੀ ਹੈ ਤੁਹਾਨੂੰ ਕਹਿੰਦਾ ਪਿਆ ਕਿ ਮੈਂ ਤਿੰਨ ਲੱਖ ਰੁਪਇਆ ਦਿੱਤਾ ਹੈ, ਮੈਨੂੰ ਤਿੰਨ ਲੱਖ ਦਿੱਤਾ, ਕੋਈ ਦਿਖਾਵੇ ਕਿੱਥੇ ਦਿੱਤਾ ਜੀ?
ਹੂੰ
ਜੇ ਤਿੰਨ ਲੱਖ ਦਿੱਤਾ ਹੁੰਦਾ ਮੈਂ ਇੱਥੇ ਕਿਉਂ ਆਂਦਾ?
ਤੀਹ ਹਜ਼ਾਰ ਰੁਪਇਆ ਦਿੱਤਾ, ਤੀਹ ਹਜ਼ਾਰ
ਪਤਾ ਨਹੀਂ ਉਹ ਵੀ ਰਸੀਦ ਦਿਖਾ ਰਿਹਾ ਕਿ ਮੇਰੇ ਨਾਲ ਜਿਹੜੀ ਰਜਿਸਟਰੀ ਮੇਰੇ ਨਾਂ ਦੀ ਹੈਗੀ, ਉਹ ਪਤਾ ਨਹੀਂ ਉਹ ਕਿਹੜਾ ਦਿਖਾ ਰਿਹਾ ਪ੍ਰੂਫ, ਕੋਈ ਫੋਟੋ ਦਿਖਾ ਰਿਹਾ ਕੋਈ ਫੋਨ ਦੇ ਵਿੱਚ।
ਰਸੀਦ ਕਿੱਦਾਂ ਰੱਖੇ? ਮੈਂ ਤੁਹਾਨੂੰ ਦੀ ਚੈੱਕ ਕਰੋ ਜੀ, ਜੇ ਤੁਹਾਡੇ ਹਿਸਾਬ ਨਾਲ ਬਣਦੀ ਆ ਤਾਂ
ਹੂੰ
ਯਾਰ ਐਗਰੀਮੈਂਟ ਹੁੰਦਾ
ਦੱਸੋ।
ਐਗਰੀਮੈਂਟ ਹੁੰਦਾ।
ਐਗਰੀਮੈਂਟ ਕੀਤਾ ਤਿੰਨ ਮਹੀਨਿਆਂ ਦਾ
ਹੁੰਦਾ ਨਾ
ਹੂੰ
ਜਿਹੜਾ, ਉਹ ਵੀ ਖਤਮ
ਐਗਰੀਮੈਂਟ ਅਸੀਂ ਕਰਾਇਆ ਹੋਇਆ ਸੀ।
ਹੂੰ
ਜਦੋਂ ਖਤਮ ਹੋ ਗਿਆ ਉਸ ਤੋਂ ਬਾਅਦ ਕਾਹਦਾ ਜੀ?
ਹੋ ਗਿਆ ਦਾ।
ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਆਹ ਘਰ ਹੈ ਰਾਜਨਗਰ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀਆਂ ਕਰ ਰਹੇ ਤੇ ਇਹ ਸਾਰਾ ਸਮਾਨ ਜਿਹੜਾ ਕਿਰਾਏਦਾਰਾਂ ਦਾ ਪਿਆ ਵਾ, ਜਿਹੜਾ ਜਿਨ੍ਹਾਂ ਦੀ ਜਗ੍ਹਾ ਮਾਲਕ ਮਕਾਨ ਵਾਲਿਆਂ ਦੀ, ਉਹਨਾਂ ਨੇ ਖੁਦ ਕੱਢਿਆ ਬਾਹਰ। ਕਹਿੰਦੇ ਕਿ ਇਹ ਡੇਢ ਸਾਲ ਤੋਂ ਜਿਹੜਾ ਇਹੀ ਕੁਝ ਹੋ ਰਿਹਾ ਸੀ, ਕੋਈ ਵੀ ਸਾਡੀ ਗੱਲਬਾਤ ਨਹੀਂ ਸੁਣੀ ਸੀ। ਜਦੋਂ ਆਪਾਂ ਗੱਲਬਾਤ ਕਰਨ ਆਉਂਦੇ ਸੀ ਨਾ ਹੀ ਤੇ ਮੌਕੇ ਤੇ ਰਾਜੀਨਾਮੇ ਲਈ ਆਉਂਦੇ ਸੀ, ਪਰ ਦੇਖ ਸਕਦੇ ਹੋ ਪਰਿਵਾਰ ਜਿਹਦਾ ਘਰ ਆ ਫਿਰ ਅੰਦਰ ਜਾ ਰਿਹਾ ਜੀ, ਉਹ ਜਿਹਦਾ ਘਰ ਆ ਫਿਰ ਅੰਦਰ ਜਾ ਰਿਹਾ, ਗੱਲ ਫਿਰ ਉਹਨਾਂ ਨੂੰ ਖੜਕਾ ਕੇ ਬਾਹਰ ਬੁਲਾ ਰਿਹਾ।
ਸਾਡੇ ਘਰ ਦੇ ਅੰਦਰ ਹੀ ਪੈਸੇ ਕੁੰਡੀ ਲਾ, ਸਾਨੂੰ ਨਹੀਂ ਅੰਦਰ ਜਾਣ ਦੇ ਰਹੇ ਜੀ।
ਹੂੰ ਲੋ ਜੀ, ਮਾਲਕ ਮਕਾਨ ਬਾਹਰ ਖੜੇ ਹੋ ਗਏ ਸੜਕ ਤੇ ਤੇ ਕਿਰਾਏਦਾਰ ਅੰਦਰ ਬਹਿ ਗਏ ਜੀ।
ਸੋ ਦੇਖੋ ਜੀ, ਮਾਲਕ ਮਕਾਨ ਬਾਹਰ ਖੜੇ ਨੇ ਤੇ ਕਿਰਾਏਦਾਰ ਜਿਹੜੇ ਅੰਦਰ ਬੈਠੇ ਹੋਏ ਨੇ।
ਇਹਨਾਂ ਨੇ ਕਿਹਾ ਕਿ ਗਲਤ ਕੰਮ ਕੀਤਾ, ਇਹਨਾਂ ਨੇ ਬੰਦੇ ਬਦਮਾਸ਼ ਲਿਆਂਦੇ ਆ ਤੇ ਸਾਡਾ ਸਮਾਨ ਚੱਕ ਕੇ ਬਾਹਰ ਸੁੱਟਿਆ ਆ,
ਕਿਰਾਏਦਾਰ ਦੇਖ ਸਕਦੇ ਹੋ ਅੰਦਰ ਬਹਿ ਗਏ ਜੀ।
ਹਾਂਜੀ।
ਤੇ ਪੁਲਿਸ ਵਾਲੇ ਕਹਿੰਦੇ ਤੁਸੀਂ ਕਿੱਦਾਂ ਸੱਟ ਸਕਦੇ ਹੋ ਸਮਾਨ ਸਾਡਾ?
ਨਹੀਂ, ਤੁਸੀਂ ਇਹਨਾਂ ਨੂੰ ਪਹਿਲਾਂ ਵੀ ਕਿਹਾ ਖਾਲੀ ਕਰ ਦਿਓ ਕਿੰਨੀ ਵਾਰੀ?
ਅਸੀਂ ਨਹੀਂ, ਇਹਨੂੰ ਕਿਉਂ ਕਹਿਣਾ ਸੀ ਖਾਲੀ ਕਰ ਦੋ, ਮੇਰੀ ਜਗ੍ਹਾ, ਮੈਂ ਜਦੋਂ ਮਰਜ਼ੀ ਆਪਣੀ ਆਣ ਕੇ ਲੈ ਸਕਦੀ। ਕਿੰਨੇ ਦਫ਼ਤਰਾਂ 'ਚ ਆਪਾਂ ਬੈਠੇ ਆ ਹੈ ਤੇ ਸਾਨੂੰ
ਬਿਲਕੁਲ।
ਬਿਲਕੁਲ ਦੇਖ ਸਕਦੇ ਹੋ ਕੁੰਡਿਆਂ ਨੂੰ ਖੜਕਾਇਆ ਜਾ ਰਿਹਾ ਪਰ ਬਾਹਰ ਨਹੀਂ ਆ ਰਹੇ। ਤਸਵੀਰਾਂ ਦੇਖ ਸਕਦੇ ਹੋ ਜਿਹੜਾ ਤੁਹਾਨੂੰ ਦਿਖਾ ਰਹੇ ਰਾਜਨਗਰ ਦੀਆਂ। ਰਾਜਨਗਰ ਇਹ ਕਾਹਦੇ ਪ੍ਰੂਫ ਲਏ ਜੀ ਤੁਸੀਂ ਦੀਦੀ, ਕਾਹਦੇ ਪ੍ਰੂਫ ਲਏ ਜੀ ਆਪਾਂ?
ਇਹ ਜਗ੍ਹਾ ਦੇ ਉਹਨਾਂ ਦੇ ਮਾਲਕ ਮਕਾਨ ਦੇ।
ਇਹ ਇਹਨਾਂ ਦੀਆਂ ਵਾ ਤੇ ਉਹਨਾਂ ਕੋ ਕਿੱਦਾਂ ਆਈਆਂ ਜੀ ਇਹ?
ਹਾਂ, ਇਹਨਾਂ ਦੀਆਂ। ਇਹ ਉਹਨਾਂ ਕੋਲ ਨਹੀਂ, ਸਾਡਾ ਅੰਦਰ ਹੀ ਬੈਠੇ ਦੇ ਆ।
ਅੱਛਾ, ਤੁਹਾਡੇ ਅੰਦਰ ਬੈਠੇ ਆ, ਠੀਕ ਹੈ।
ਹਾਂਜੀ ਹਾਂਜੀ, ਉਹਨਾਂ ਕੋਲ ਹੀ ਲਿਆਂਦੀ ਆ। ਉਹ ਦੇਖੋ ਵਿਚਾਰੀ ਕਿੱਦਾਂ ਰੋ ਰਹੀ ਆ, ਉਹਦਾ ਦੇਖੋ।
ਉਹੀ ਜਿੱਦਾਂ ਇੱਕ ਬੰਦਾ ਆਸ ਨਾਲ ਕੋਈ ਕਿਰਾਏ ਤੇ ਦਿੰਦਾ, ਕਿਉਂਕਿ ਕਈਆਂ ਨੂੰ ਕਿਰਾਏ ਤੇ ਕਮਰਾ ਨਹੀਂ ਮਿਲਦਾ।
ਕਦੀ ਕਦੀ ਨਾ ਕਿਰਾਏ ਤੇ ਜਗ੍ਹਾ ਦੋ, ਕਦੀ ਨਾ ਦਵੋ, ਕੰਨਾਂ ਨੂੰ ਹੱਥ ਲਾਓ, ਕਦੀ ਨਾ ਦਵੋ, ਕਦੀ ਨਾ ਕਿਸੇ ਦਾ ਉਹ ਕਰੋ ਤਰਸ, ਕਦੀ ਨਾ ਕਿਸੇ ਤੇ ਖਾਓ।
ਨਹੀਂ ਦੇਣੀ ਚਾਹੀਦੀ, ਕਦੀ ਵੀ ਨਹੀਂ ਦੇਣੀ ਚਾਹੀਦੀ। ਹੂੰ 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 ਹੂੰ
ਸਿਰਫ ਇਹੀ ਆ, ਉਹ ਵਿਚਾਰੀ ਦੀ ਇਹੀ ਮੰਗ ਆ ਕਿ ਉਹਨੂੰ ਜਗ੍ਹਾ ਦਿੱਤੀ ਜਾਵੇ।
ਕਿਉਂਕਿ ਦੇਖੋ ਸਿਰ ਤੇ ਘਰ ਵਾਲਾ ਵੀ ਨਹੀਂ ਹੈਗਾ ਤੇ ਆਪ ਵੀ ਕਹਿੰਦੇ ਠੀਕ ਨਹੀਂ ਹੈਗੇ, ਗੋਡਿਆਂ ਤੋਂ ਤੁਰ ਨਹੀਂ ਪਾਉਂਦੇ।
ਉਹ ਆਪਣੇ ਨਹੀਂ ਹੈਗਾ ਜਗ੍ਹਾ, ਬਸ ਉਹਨੂੰ ਜਗ੍ਹਾ ਦਿੱਤੀ। ਹਾਂ, ਆਪ ਵੀ ਏਦਾਂ ਹੀ ਆ।
ਹੂੰ
ਉਹ ਵਿਚਾਰੀ ਦੇਖੋ ਕਿੰਨਾ ਵਿਚਾਰੀ ਘਰੋਂ ਬੇਘਰ ਹੋਈ ਦੀ ਆ।
ਹੂੰ
ਸਿਰਫ ਉਹਨੂੰ ਉਹਦਾ ਹੱਕ ਦਵਾਓ, ਬਸ ਇਹੀ ਬੇਨਤੀ ਆ।
ਬਿਲਕੁਲ ਦੇਖ ਸਕਦੇ ਹੋ ਜਿਹੜੇ ਵੀ ਲੋਕ ਆ ਰਹੇ ਉਹੀ ਕਹਿ ਰਹੇ ਕਿ ਕਿਸੇ ਨੂੰ ਵੀ ਕਿਰਾਏ ਤੇ ਕਮਰਾ ਨਾ ਦਿਓ, ਕਿਉਂਕਿ ਇਹ ਹਾਲਾਤ ਹੋ ਜਾਂਦੇ ਜੀ ਤਸਵੀਰਾਂ, ਕਿਉਂਕਿ ਮਾਲਕ ਮਕਾਨ ਜਿਹੜੇ ਬਾਹਰ ਖੜੇ ਹੋ ਜਾਂਦੇ ਆ ਤੇ ਕਿਰਾਏਦਾਰ ਅੰਦਰ ਫਿਰ ਬਹਿ ਜਾਂਦੇ ਆ ਤੇ ਨਾਲ ਹੀ ਧੱਕਾ ਕਹਿ ਸਕਦੇ ਆ ਆਪਾਂ ਜੀ।
ਦੇਖੋ, ਮਾਂ ਹਲੇ ਵੀ ਰੋ ਰਹੀ ਹੈ ਕਿਉਂਕਿ ਮਿਹਨਤ ਦੀ ਕਮਾਈ ਜੋ ਬਣਾਈ ਖੜੀ ਕੀਤੀ ਹੈ ਤੇ ਅੱਜ ਉਹਨਾਂ ਨੂੰ ਬਾਹਰ ਸੜਕ ਤੇ ਖੜਾ ਹੋਣਾ ਪੈ ਰਿਹਾ ਹੈ। ਤਸਵੀਰਾਂ ਤੁਹਾਨੂੰ jalandhar ਦੀ ਦਿਖਾ ਰਹੇ, ਰਾਜਨਗਰ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਪਰਿਵਾਰ ਰੋ ਰਿਹਾ ਤੇ ਲੋਕ ਇਕੱਠੇ ਹੋ ਰਹੇ ਆ ਕਿ ਮਹੱਲਾ ਨਿਵਾਸੀ ਵੀ ਦੇਖ ਰਹੇ ਆ।
ਤੁਸੀਂ ਜਾਓ ਭਾਜੀ।
ਭਾਜੀ, ਕੋਈ ਮੋਰਦਵਾਰ ਨੂੰ ਕੋਲ ਕਿਸੇ ਨੂੰ ਫੋਨ ਕੀਤਾ ਹਾਲੇ ਤੱਕ ਤੁਸੀਂ?
ਨਹੀਂ ਜੀ।
ਹੈਂ, ਤੇ ਕੋਈ ਗੱਲਬਾਤ ਨਹੀਂ?
ਇੱਕ ਮਿੰਟ ਭਾਈ, ਭਰਾ ਨਾਲ ਗੱਲ ਕਰੋ ਯਾਰ।
ਭਰਾ ਹੀ ਆਪਣਾ ਗਿਆ ਜੀ।
ਹੂੰ ਭਾਜੀ ਭਾਜੀ ਹੁਣ ਮੋਰਦਵਾਰ ਨੂੰ ਦੱਸੋਗੇ ਇਹ ਚੀਜ਼ਾਂ ਹੋ ਰਹੀਆਂ ਸਾਡੇ ਨਾਲ ਜੀ।
ਭਾਈ ਉਲਟ ਦੇਖ ਲਓ, ਹੁਣ ਅੰਦਰ ਸਾਡੇ ਘਰ ਦੇ ਵਿੱਚ ਤਾਲਾ ਲਾ ਕੇ ਕਬਜ਼ਾ ਕਰਕੇ ਬਹਿ ਗਿਆ, ਬਾਹਰ ਨਹੀਂ ਆ ਰਿਹਾ ਭਾਈ।
ਹੂੰ ਤੇ ਏਦਾਂ ਹੀ ਰਹੇਗਾ ਭਾਜੀ, ਤਾਲੇ ਲੱਗਣਗੇ ਫਿਰ ਤੁਸੀਂ ਕਿੱਦਾਂ ਹੱਲ ਕਰ?
ਭਾਈ ਤਾਲੇ ਕਿਉਂ ਲੱਗਣਗੇ? ਅਸੀਂ ਆਪਣਾ ਘਰ ਖਾਲੀ ਕਰਾਵਾਂਗੇ ਭਾਈ, ਅਸੀਂ ਫਿਰ ਜ਼ੋਰ ਤੇ ਕਰਾਵਾਂਗੇ, ਜਿੱਦਾਂ ਵੀ ਹੋਏਗਾ ਭਾਜੀ।
ਹੂੰ ਹੂੰ ਜੇ ਪ੍ਰਸ਼ਾਸਨ ਨਹੀਂ ਤੁਹਾਡਾ ਸਾਥ ਦਊਗਾ ਤਾਂ?
ਨਹੀਂ ਸੁਣੇਗੀ ਭਾਈ, ਫਿਰ ਅਸੀਂ ਆਪਣੇ ਉੱਤੇ ਚੱਲ ਜਾਂਗੇ, ਗੱਲ ਖਤਮ ਭਾਜੀ।
ਹੂੰ ਹੂੰ
ਫਿਰ ਆਪਾਂ ਤੁਹਾਡੇ ਅੱਗੇ ਵੀ ਹੱਥ ਜੋੜਤੇ ਆ, ਤੁਹਾਡੇ ਅੱਗੇ ਰਿਕੁਐਸਟ ਆ ਭਾਈ, ਸਾਨੂੰ ਸਾਡਾ ਘਰ ਦਵਾ ਦਿਓ ਭਾਈ, ਪਾਪਾ ਦੁਖੀ ਹੋਏ ਪਏ ਬਸ ਭਾਈ।
ਹੂੰ ਠੀਕ ਹੈ, ਠੀਕ ਹੈ ਜੀ।
ਆ ਮਿਹਰਬਾਨੀ।
ਤਸਵੀਰਾਂ ਦੇਖ ਸਕਦੇ ਹੋ, ਹੱਥ ਜੋੜ ਜੋੜ ਕੇ ਜਿਹੜਾ ਦੱਸਿਆ ਜਾ ਰਿਹਾ ਕਿ ਸਾਡੇ।